ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ? ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ? ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ? ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ? ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ? ਕੁੜੀਆਂ ਦੀ ਗੱਲ ਹੋਣੀ ਚਾਹੀਦੀ ਹੈ, ਕੁੜੀਆਂ ਦਾ ਜ਼ਮਾਨਾ ਹੈ।
ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਗਾਣਾ ਛੱਡ ਕੇ ਦੀ। ਤੇ ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ। ਅਸੀਂ ਇਸ ਹੱਕ ਦੇ ਵਿੱਚ, ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਯਾ ਕਿੱਥੇ ਸੀ?